ਉਹ ਨਹੀਂ ਨਹੀਂ ਬੇਬੇ, ਮੈਂ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਹੈਗਾ। ਵੇਖ, ਜਵਾਕ ਤੇ ਹੱਥ ਨਹੀਂ ਚੁੱਕਣਾ ਚਾਹੀਦਾ, ਸਮਝਣਾ? ਹਾਂ, ਦਬਕਾ ਅੱਖ ਦਾ, ਘੂਰ ਐਵੇਂ ਦੀ ਰੱਖੋ ਕਿ ਜਵਾਕ ਘੂਰ ਵੇਖ ਕੇ ਹੀ ਇੰਨਾ ਦਬ ਜੇ ਵੀ ਥੱਪੜ ਮਾਰਨ ਦੀ ਲੋੜ ਹੀ ਨਾ ਪਵੇ। ਜਿੱਦਣ ਜਵਾਕ ਤੇ ਇੱਕ ਵਾਰੀ ਹੱਥ ਚੁੱਕਿਆ ਗਿਆ ਨਾ, ਉਦਣ ਹਿਸਾਬ ਲਾ ਲਾ ਵੀ ਜਵਾਕ ਆਪਣੇ ਹੱਥੋਂ ਗਿਆ। ਜਵਾਕ ਤੇ ਹੱਥ ਚੁੱਕਿਆ ਜਾਂਦਾ, ਜਵਾਕ ਦਾ ਝਾਕਾ ਲਹਿ ਜਾਂਦਾ, ਉਹ ਹਿਸਾਬ ਲਾ ਲਾ ਉਹਨੂੰ ਐਂ ਹੁੰਦਾ, ਚੱਲ ਪਾਪਾ ਐਂ ਕਰੂਗਾ, ਚੱਲ ਮੰਮੀ ਐਂ ਕਰੂਗੀ। ਪਰ ਮੇਨ ਗੱਲ ਇਹ ਵੇ ਵੀ ਆਪਾਂ ਜਵਾਕਾਂ ਨੂੰ ਨਾ ਗਲਤ ਸੰਗਤ 'ਚ ਬਹਿਣ ਦਈਏ। ਆਪਾਂ ਆਪ ਕਿਤੇ ਜਵਾਕ ਜਾਂਦਾ ਆਉਂਦਾ, ਉਹਦੇ ਨਾਲ ਜਾਈਏ ਆਈਏ, ਆਪ ਵੱਧ ਟਾਈਮ ਜਵਾਕਾਂ ਨੂੰ ਦਈਏ, ਠੀਕ ਹੈ, ਜਿਹਦੇ ਨਾਲ ਜਵਾਕਾਂ ਨੂੰ ਵਧੀਆ ਸੰਗਤ ਮਿਲ ਸਕੇ ਤੇ ਜਵਾਕ ਵਧੀਆ ਰਾਹ ਪੈ ਸਕਣ। ਬਾਕੀ ਉਸ ਮਹਾਰਾਜ ਦੇ ਹੱਥ ਏ, ਉਹ ਜਿਵੇਂ ਉਹਨੇ ਲਿਖਿਆ ਉਹ ਵੇਖ ਹੈ, ਪਰ ਆਪਾਂ ਸਾਥ ਦਈਏ। ਜੇ ਆਪਾਂ ਅੱਗੇ ਲੱਗ ਕੇ ਤੁਰਾਂਗੇ ਨਾ ਬੇਬੇ, ਤੇ ਤਾਂ ਹੀ ਮਹਾਰਾਜ ਵੀ ਆਪਣੇ ਨਾਲ ਫਿਰ ਸਹਾਏ ਹੁੰਦਾ, ਉਹ ਆਪ ਆਪਣੇ ਕੰਮਾਂ ਨੂੰ ਅੱਗੇ ਲੈ ਕੇ ਜਾਂਦਾ। ਸਹੀ ਗੱਲ ਏ।